ਹਾਣੀਆਂ, ਵੇ ਮੇਰੇ ਕੋਕੋ ਲੰਮੇ ਵਾਲ, ਵੇ ਮੇਰੇ ਹਾਣੀਆਂ, ਜਿਵੇਂ ਮੱਸਿਆ ਵਿੱਚ ਸਿਆਲ, ਵੇ ਮੇਰੇ ਹਾਣੀਆਂ, ਵੇ ਮੇਰੇ ਹਾਣੀਆਂ, ਵੇ ਮੇਰੇ ਕੋਕੋ ਲੰਮੇ ਵਾਲ, ਵੇ ਮੇਰੇ ਹਾਣੀਆਂ।
क्या बात,
ਲੋਗੜੀ ਦੇ ਫੁੱਲ ਜਿਹਾ ਲੌਂਗ ਮੇਰੇ ਨੱਕ ਦਾ, ਇੱਕ ਗਿੱਠ ਮਰ ਕੇ ਵੇ ਮੇਚਾ ਮੇਰੇ ਲੱਕ ਦਾ। ਲੋਗੜੀ ਦੇ ਫੁੱਲ ਜਿਹਾ ਲੌਂਗ ਮੇਰੇ ਨੱਕ ਦਾ, ਇੱਕ ਗਿੱਠ ਮਰ ਕੇ ਵੇ ਮੇਚਾ ਮੇਰੇ ਲੱਕ ਦਾ। ਵੇ ਮੈਂ ਮਾਰਾਂ ਵੀ ਹੱਥ ਛਾਲ ਟੱਪ ਜਾ ਪਿੰਡ ਤੇਰੇ ਦਾ ਖਾਲ, ਮਾਰਾਂ ਵੀ ਹੱਥ ਛਾਲ ਟੱਪ ਜਾ ਪਿੰਡ ਤੇਰੇ ਦਾ ਖਾਲ, ਵੇ ਮੇਰੇ ਹਾਣੀਆਂ, ਵੇ ਮੇਰੇ ਕੋਕੋ ਲੰਮੇ ਵਾਲ, ਵੇ ਮੇਰੇ ਹਾਣੀਆਂ। ਸਾਲਮਾਂ ਸੁੱਜ ਜੇ ਕਲੇਜਾ ਠੰਡੀ ਪਾਉਣ ਦਾ, ਜੰਗਲੀ ਕਬੂਤਰਾਂ ਨੂੰ ਸਾੜਾ ਮੇਰੀ ਧੌਣ ਦਾ।
क्या बात,
ਸਾਲਮਾਂ ਸੁੱਜ ਜੇ ਕਲੇਜਾ ਠੰਡੀ ਪਾਉਣ ਦਾ, ਜੰਗਲੀ ਕਬੂਤਰਾਂ ਨੂੰ ਸਾੜਾ ਮੇਰੀ ਧੌਣ ਦਾ। ਵੇ ਮੈਂ ਪਾਵਾਂ ਪਿੜੀ ਧਮਾਲ ਤੇ ਮੇਰੀ ਝਾਂਜਰ ਵਿੱਚ ਭੁਚਾਲ, ਪਾਵਾਂ ਪਿੜੀ ਧਮਾਲ ਤੇ ਮੇਰੀ ਝਾਂਜਰ ਵਿੱਚ ਭੁਚਾਲ, ਵੇ ਮੇਰੇ ਹਾਣੀਆਂ, ਵੇ ਮੇਰੇ ਕੋਕੋ ਲੰਮੇ ਵਾਲ, ਵੇ ਮੇਰੇ ਹਾਣੀਆਂ। ਰੰਗ ਮੇਰਾ ਫੁੱਲ ਜਿਵੇਂ ਰੱਤੀਆਂ ਦੀ ਵੱਲ ਤੇ, ਫੁੱਲ ਨਾ ਤੁਮਾਰੀ ਬੀਬਾ ਨੀਲ ਪੈ ਜੂ ਗੱਲ ਤੇ।
क्या बात, क्या बात।
ਰੰਗ ਮੇਰਾ ਫੁੱਲ ਜਿਵੇਂ ਰੱਤੀਆਂ ਦੀ ਵੱਲ ਤੇ, ਫੁੱਲ ਨਾ ਤੁਮਾਰੀ ਜੀਜਾ। ਦੁਬਾਰਾ ਕਰਨਾ ਪੈਣਾ ਹੈ।
ਕੋਈ।